ਪ੍ਰੋਗਰਾਮ ਦੇ ਸੀ ਬ੍ਰੋਟਾ ਲਈ ਨਹੀਂ ਕੰਨ ਤੇ ਐਂਪਾਉਣਾ ਬੇਸਾਲ ਸੀ ਉਹ ਬੇਫਿਰ ਗਿਆ ਸਰ ਇਹ ਉੱਤੇ ਚਲੋ ਪ੍ਰੋਗਰਾਮ ਕਰਨਾ ਹੈ ਥੋੜਾ ਪਤਾ ਅੰਨ ਰੋਟੀ ਪਾਣੀ ਦਾ ਬਾਕੀ ਅਸੀਂ ਕੋਈ ਇਹੋ ਜਿਹਾ ਸਟਾਪ ਨਹੀਂ ਚੁੱਕਿਆ ਅਸੀਂ ਕੋਈ 20-22 ਸਾਲ ਦੀ ਉਹ ਕਿਤੇ ਘੇਰੇ ਆ ਕੱਢੀ ਤੁਲਸ ਨੇ ਇਹੋ ਗੱਲ ਕਹੀ ਹੈ ਚਲੋ ਕੋਈ ਗੱਲ ਨਹੀਂ ਰੋਕਾ ਕੀਤਾ ਤੇ ਕੋਈ ਗੱਲ ਨਹੀਂ ਤੇ ਉਹਨਾਂ ਨੂੰ ਸ਼ਾਇਦ ਪਹਿਲੇ ਇਨਫੋਰਮੇਸ਼ਨ ਮਿਲ ਗਈ ਸੀ ਕਿ ਅਸੀਂ ਆ ਰਹੇ ਹਾਂ ਸੋ ਉਹਨਾਂ ਵੱਲੋਂ ਉਹ ਕੁੜੀ ਵਾਲਿਆਂ ਨੂੰ ਭਜਾ ਦਿੱਤਾ ਗਿਆ ਇੱਥੋਂ ਚੱਲ ਜਾ ਤੁਸੀਂ ਪਰ ਇਹ ਕੰਮ ਅਸੀਂ ਹੋਰ ਨਹੀਂ ਦੇਣਾ ਸਾਡੀ ਅੰਜੂ ਹਮੇਸ਼ਾ ਇਹਨਾਂ ਲੜਕੀਆਂ ਲਈ ਖੜੀ ਆ 16 ਸਾਲ ਦੀ ਤੇ ਵਿਆਹ ਕਰਦੇ ਹੀ ਦੇ ਕਰਦੇ ਨਹੀਂ ਮੈਂ ਆਪਣਾ ਮੰਨ ਜੀ ਸੀ ਜਾ ਰਹੀ ਹਾਂ ਜੀ ਕਰਦੇ ਸੀ ਵਿਆਹ ਕਰਦੇ ਪਏ ਸੀ ਕਿੰਨਾਂ ਨੇ ਰੋਕੇ ਆਣ ਕੇ ਵਿਆਹ ਦੇ ਇੰਨਾ ਨਹੀਂ ਮੈਨੂੰ ਪਤਾ ਕਿੰਨਾਂ ਨੇ ਰੋਕੇ ਆ ਸਕੂਲ ਜਾਣੀ ਹੈ ਤੂੰ ਹਾਂਜੀ ਤੇਰੀ ਦਾਦੀ ਵੱਲੋਂ ਕਰਾਇਆ ਜਾ ਰਿਹਾ ਹੈ ਵਿਆਹ ਤੇਰਾ ਜਬਰਦਸਤੀ ਕਰਾਇਆ ਜਾ ਰਿਹਾ ਨਹੀਂ ਜਬਰਦਸਤੀ ਉਹ ਕਹਿੰਦੇ ਕਿ ਰਿਸ਼ਤਾ ਕਰਾ ਰਹੇ ਸੀ ਤੂੰ ਕਹਿੰਨੀ ਕਿ ਹਾਂ ਰੋਕਾ ਕਰਾਉਂਦੇ ਸੀ ਰੋਕਾ ਹੀ ਹਾਂਜੀ ਰੋਕਾ ਸੀ ਕਿ ਵਿਆਹ ਸੀ ਰੋਕਾ ਸੀ ਰੋਕਾ ਹੀ ਹਾਂਜੀ ਕਿੰਨੀ ਉਮਰ ਦਾ ਡੇਢ 15 ਤੇ ਤੇ ਪਤਾ ਨਹੀਂ ਤੇਰੀ ਉਮਰ ਘਾਟੇ ਨਹੀਂ ਉਮਰ ਦੇ ਵਿੱਚ ਕਿ ਤੂੰ ਪੜੀ ਲਿਖੀ ਆ ਸਕੂਲ ਜਾਂਦੀ ਨਹੀਂ ਨਹੀਂ ਕੰਨ ਟਾਈਮ ਪਾਣਾ 2 ਸਾਲ ਸੀ ਹੋ ਗਏ ਫਿਰ ਜਾ ਹੁਣ ਸੁਣ ਪੁਲਸ ਆਈ ਆ ਪੁਲਸ ਨੇ ਕੀ ਪੁੱਛੀਆ ਤੁਹਾਡਾ ਕੀ ਆਪਣਾ ਮਨ ਸੀ ਵਿਆਹ ਕਰਾਣਾ ਸੀ ਜਾਂ ਪੜਨਾ ਸੀ ਅੱਗੇ ਸਰ ਹਾਂ ਵਿਆਹ ਕਰਾਉਣਾ ਦਾ ਮਨ ਸੀ ਪੜਨ ਦਾ ਕੋਈ ਮਨ ਨਹੀਂ ਪੜਲੇ ਸੀ ਕਿੰਨਾ ਕਰਲੇ ਅੱਠ ਕਿਤਨੇ ਹਾਂਜੀ ਜੀ ਹਾਂਜੀ ਕੁੜੀਆ ਦਾ ਰੋਕਾ ਕੀਤਾ ਹਾਂਜੀ ਹਾਂਜੀ ਵਿਆਹ 2025 ਸਾਲ ਨੂੰ ਕਰਨਾ 2022 ਸਾਲ ਨੂੰ ਨਹੀਂ ਕੀ ਕਰਨਿਆ ਪੁਲਿਸ ਕਿਉਂ ਆ ਗਈ ਜੇ ਤੁਸੀਂ ਰੋਕਾ ਹੀ ਕਰਦੇ ਤੇ ਪੁਲਿਸ ਕਿਉਂ ਆਈ ਤੁਹਾਡੇ ਘਰ ਮੁੰਡੇ ਵਾਲੇ ਕਿੰਨਾ ਨਹੀਂ ਪਤਾ ਹੈਗਾ ਅਸੀਂ ਰੋਕਾ ਹੀ ਕੀਤਾ ਹੈ ਤੇ ਮੁੰਡੇ ਵਾਲੇ ਕਿਉਂ ਭੱਜ ਗਏ ਜਿੱਥੋਂ ਜੇ ਰੋਕਾ ਕਰਦੇ ਮੁੰਡੇ ਵਾਲਾ ਮੇਰੀ ਗੱਲ ਸੁਣੋ ਅਸੀਂ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਹੀ ਥੋੜਾ ਪਤਾ ਅਸੀਂ ਰੋਟੀ ਪਾਣੀ ਦਾ ਬਾਕੀ ਅਸੀਂ ਕੋਈ ਇਹੋ ਜਿਹਾ ਸਟੈਪ ਨਹੀਂ ਚੁੱਕਿਆ ਅਸੀਂ ਕੁੜੀ 20-22 ਸਾਲ ਦੀ ਉਹ ਇੱਕ ਤੇ ਘਰ ਵਿਆਹ ਕਰਨਾ ਅਸੀਂ ਰੋਕਾ ਕੀਤਾ ਇੰਨੀ ਇੰਨੀ ਜਲਦੀ ਕਿਉਂ ਹੈ ਤੁਹਾਨੂੰ ਕੋਈ ਰੋਕਾ ਕਰਨਾ ਹੈ ਕੁੜੀ ਮੁੰਡੇ ਦੀ ਚਲੋ ਗੱਲ ਬਾਤ ਅਸੀਂ ਮੜਾ ਮਟਾ ਜਾਣਦੇ ਪਛਾਨਦੇ ਸੀ ਅਸੀਂ ਕਿਹਾ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ ਮੈਂ ਦਿਹਾੜੀ ਧੱppa ਕਰਤੀ ਤੁਹਾਡੀ ਕਿ ਲੱਗਦੀ ਬੇਟੀ ਮੇਰੀ ਪੋਤਰੀ ਅੱਜ ਤੱਕ ਪਤਾ ਨਹੀਂ ਬੀ ਛੋਟੀ ਉਮਰ ਵਿੱਚ ਵਿਆਹਣਾ ਜਿਹੜਾ ਨਹੀਂ ਵਿਆਹਿਆ ਨਹੀਂ ਅਸੀਂ ਰੋਕਾ ਕੀਤਾ ਹੈ ਰੋਕਾ ਵੀ ਤਾਂ ਜੁਰਮੀ ਆ ਅਸੀਂ ਵਿਆਹਣਾ ਨਹੀਂ ਰੋਕਾ ਵੀ ਤਾਂ ਜੁਰਮੀ ਆ ਨਾ ਬਾਲਕ ਆ ਕੁੜੀ ਇਹ ਇਹ ਤਾਂ 20 ਸਾਲ ਤੋਂ ਬਾਅਦ ਅਸੀਂ ਵਿਆਹ ਕਰ ਸਕਦੇ ਹਾਂ ਬੱਚੇ ਦਾ ਇਹ ਚਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਤੈਨੂੰ ਰੋਕਾ ਕੀਤਾ ਗਏ ਸਾਡਾ ਬੱਚਾ ਜਾਂ ਅਸੀਂ ਉਹਨਾਂ ਦਾ ਸਾਡਾ ਬੱਚਾ ਉਹਨਾਂ ਦਾ ਉਹਨਾਂ ਦਾ ਬੱਚਾ ਸਾਡਾ ਬੱਚਾ ਕਿੱਥਾਂ ਦਾ ਦਾਖਲੇ ਕਿਹੜੀ ਦੇ ਜੀ ਹੈ ਹਾਂਜੀ ਕਿੱਥਾਂ ਦੀ ਬੇਟੀ ਬਿਲੇ ਬੜੀ ਸਾਲ ਦੀ 15 ਸਾਲ ਦੀ ਜੀ 15 ਸਾਲ ਦੀ 7 ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਹਾਂਜੀ ਪਾਉਣਾ ਸੀ ਚਲੋ ਸਾਡੇ ਰਿਸ਼ਤੇਦਾਰੀ ਸੀ ਆਣਾ ਜਾਣਾ ਸੀ ਮਿਲਣਾ ਪਰ ਤਾਂ ਅੱਗੇ ਮਿਲਦੇ ਕਰਦੇ ਪੁਲਸ ਆਈ ਪੁਲਸ ਨੇ ਕੀ ਕੀਤਾ ਪੁਲਸ ਨੇ ਇਹੋ ਗੱਲ ਕਹੀ ਹੈ ਚਲੋ ਕੋਈ ਗੱਲ ਨਹੀਂ ਰੋਕਾ ਕੀਤਾ ਤੇ ਕੋਈ ਗੱਲ ਨਹੀਂ ਹਾਂਜੀ ਠੀਕ ਹੈ ਠੀਕ ਹੈ ਜੀ ਰੋਕਾ ਕਿ ਜੇ ਲੈ ਮਰਜੀ ਆਣ ਕੇ ਦੇਖਣ ਸਾਡੀ ਬੇਟੀ ਸਾਡੇ ਘਰ ਹੋਏਗੀ ਰੋਕ ਪਾਣੀ ਕੀ ਰਹੇ ਨੇ ਜੋ ਉੱਥੇ ਮੁੰਡੇ ਵਾਲੇ ਆਪਾਂ ਭਾਜ ਭੱਜ ਗੋਡੇ ਉੱਤੇ ਭੱਜ ਗਏ ਮੁੰਡੇ ਵਾਲੇ ਮੇਰੇ ਜਦੋਂ ਹੀ ਰੋਕਾ ਕੀਤਾ ਸੀ ਤੇ ਮੁੰਡਾ ਲੈ ਘਰ ਜਾਣਾ ਭੱਜਣਾ ਕਿਉਂ ਤੇ ਕੁੜੀ ਬਲੇ ਨੇ ਕੋਈ ਇਤਰਾਜ਼ ਨਹੀਂ ਕੀਤਾ ਕੁੜੀ ਨੇ ਕੁੜੀ ਨੇ ਕਹਦਾ ਇਤਰਾਜ਼ ਕਰਨਾ ਜਦੋਂ ਉਹ ਕਾਇ ਕਰ ਲਿਆ ਤਾਂ ਅਸੀਂ ਕਿਹੜਾ ਵਿਆਹ ਕਰਕੇ ਕੁੜੀ ਤੋੜਨੀ ਨੇ ਕਿਹਾ ਬੱਚੀ ਮੈਂ ਛੋਟੀ ਉਮਰ ਦੀਆਂ ਬਈ ਕਰ ਦੂ ਹਾਂ ਕੁੜੀ ਨੇ ਕਿਹਾ ਛੋਟੀ ਉਮਰ ਦੀ 15 ਸਾਲ ਦੀ ਤੇ ਮੇਰਾ ਰਿਸ਼ਤਾ ਕਰ ਦੋ ਬੱਚੀ ਚਲੋ ਬੱਚੀ ਤੇ ਬੱਚੀ ਨੇ ਕਿ ਕਹਿਣਾ ਚਲੋ ਅਸੀਂ ਕਿੰਨੇ ਚੱਲ ਬੱਚੀ ਯਾਰ ਰਿਸ਼ਤਾ ਕਰਦੀ ਐ ਮੁੰਡਾ ਚੰਗਾ ਮਿਲ ਗਿਆ ਮੁੰਡਾ ਕਾਰੋਬਾਰ ਕਰਦਾ ਸੀ ਮੁੰਡਾ ਚੰਗਾ ਮਿਲ ਗਿਆ ਸਾਨੂੰ ਅਸੀਂ ਕਿਹੜਾ ਰਿਸ਼ਤਾ ਕਰਦੀ ਐ ਚਲੋ ਵਿਆਹ ਹੀ 20 ਸਾਲ ਨੂੰ ਕਰਦਾ ਠੀਕ ਹੈ ਠੀਕ ਹੈ ਠੀਕ ਹੈ ਮੁੰਡਾ ਨੇ ਕਿ ਮੁੰਡਾ ਕਿੰਨਾਂ ਸਾਲ ਦਾ ਹਾਂਜੀ ਮੈਂ ਮੈਂ ਆਪਣਾ ਨਾਮ ਜੀ ਮੈਂ ਸਪਨਾ ਮਹਿਰਾ ਪ੍ਰੈਜ਼ੀਡੈਂਟ ਮੁਸਕਾਨ ਹੋਮਨ ਵੈਲਫੇਅਰ ਸੁਸਾਇਟੀ ਹਾਂਜੀ ਇਹ ਕੀ ਕੱਟਣਾ ਇਹ ਕਿੰਨੇ ਸਾਲ ਦੀ ਬੱਚੀ ਹੈ ਜਿਹੜਾ ਉਹਦੀ ਮੈਰਿਜ ਕਰਾ ਰਹੇ ਤੇ ਕਿਸ ਜਗ੍ਹਾ ਤੇ ਕਰਾ ਜੀ ਮੈਂ ਰਾਤ ਨੂੰ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨਾਬਾਲਿਕ ਲੜਕੀ ਦੀ ਸ਼ਾਦੀ ਕੀਤੀ ਜਾ ਰਹੀ ਹੈ ਸੋ ਮੈਂ ਸਵੇਰੇ ਬਾਲ ਵਿਕਾਸ ਵਾਲਿਆਂ ਨੂੰ ਤੇ ਪ੍ਰੈਸ ਮੀਡੀਆ ਵਾਲਿਆਂ ਨੂੰ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਕਿ ਇਹ ਕਨਫਰਮ ਸੀ ਕਿ ਹਾਂ ਮੈਰਿਜ ਹੋ ਰਹੀ ਹੈ ਸੋ ਦੱਸਿਆ ਜਾ ਰਿਹਾ ਸੀ ਕਿ ਲੜਕੀ ਮੋਹਕਮਪੁਰੇ ਦੀ ਹੈ ਔਰ ਲੜਕਾ 시ਹਾਟੇ ਦਾ ਹੈ ਔਰ ਮੈरिज ਹੈ ਪਾਈ ਮੰਥ ਰੋੜਤੇ ਕਰ ਰਹੇ ਆ ਜਾ ਕੇ ਕਿਸੇ ਦੇ ਘਰ ਚ ਕਿ ਕਿਸੇ ਨੂੰ ਪਤਾ ਨਾ ਲੱਗੇ ਸੋ ਅਸੀਂ ਉਸ ਲੋਕੇਸ਼ਨ ਤੇ ਪਹੁੰਚੇ ਸਾਰੇ ਉੱਥੇ ਜਾ ਕੇ ਉਹਨਾਂ ਨੂੰ ਸ਼ਾਇਦ ਪਹਿਲੇ ਇਨਫੋਰਮੇਸ਼ਨ ਮਿਲ ਗਈ ਸੀ ਕਿ ਅਸੀਂ ਆ ਰਹੇ ਹਾਂ ਸੋ ਉਹਨਾਂ ਵੱਲੋਂ ਉਹ ਕੁੜੀ ਵਾਲਿਆਂ ਨੂੰ ਭਜਾ ਦਿੱਤਾ ਗਿਆ ਕਿ ਇੱਥੋਂ ਚੱਲ ਜਾਓ ਤੁਸੀਂ ਉਹਨਾਂ ਨੇ ਜੋ ਟੈਂਟ ਲਾਏ ਸੀ ਸਬਜ਼ੀਆਂ ਸਬਜ਼ਾ ਸਭ ਬਣਾਈਆਂ ਹੋਈਆਂ ਸੀ ਉਹ ਉੱਥੋਂ ਦੇ ਭਜਾ ਦਿੱਤਾ ਫਿਰ ਜਦੋਂ ਅਸੀਂ ਉਹਨਾਂ ਦੇ ਘਰ ਗਏ ਆ ਕਿ ਮੈਂ ਕਿਹਾ ਦੇਖੋ ਤੁਹਾਡੇ ਤੇ ਬਲੇਮ ਆਏਗਾ ਤੁਸੀਂ ਸਾਫ਼-ਸਾਫ਼ ਦੱਸੋ ਕੀ ਹੋ ਰਿਹਾ ਸੀ ਇੱਥੇ ਫਿਰ ਉਹਨਾਂ ਨੇ ਸਾਨੂੰ ਆਪਣਾ ਬਿਆਨ ਦਿੱਤਾ ਜੋ ਕਿ ਸਾਡੇ ਕੋਲ ਰਿਕਾਰਡ ਹੈ ਕਿ ਹਾਂ ਇੱਥੇ ਸਾਡੇ ਰਿਸ਼ਤੇਦਾਰ ਸੀ ਵਿਆਦ ਅਨੁਸਾਰ ਇਹਦੇ ਤੋਂ ਸਾਨੂੰ ਪਤਾ ਲੱਗਾ ਕਿ ਉਹ ਨਾਂ ਵਾਲੀ ਕੁੜੀ ਹੈ ਤਾਂ ਅਸੀਂ ਉਹਨਾਂ ਨੂੰ ਇੱਥੋਂ ਭਜਾ ਦਿੱਤਾ ਸੋ ਉਹਨਾਂ ਵੱਲੋਂ ਸੇਫ ਸਾਈਡ ਹੋ ਗਈ ਚਲੋ ਉਹਨਾਂ ਨੇ ਆਪਣਾ ਸੱਚ ਦੱਸਤਾ ਸੋ ਉਹਨਾਂ ਨੇ ਕਿਹਾ ਕਿ ਇੱਥੇ ਜੋੜਾ ਫਾਟਕ ਲੱਗੇ ਇਹਨਾਂ ਦਾ ਘਰ ਹੈਗਾ ਤੁਸੀਂ ਉੱਥੇ ਜਾ ਕੇ ਦੇਖੋ ਉੱਥੇ ਸ਼ਾਇਦ ਬਿਆਨ ਕਰਦੇ ਹੋਣ ਸੋ ਅਸੀਂ ਆਪਣੀ ਟੀਮ ਨਾਲ মিডিਆ ਨਾਲ ਤੇ ਕੰਟੈਕਟ ਕਰਕੇ ਬਾਲ ਬੀਖਾਸ ਵਾਲਿਆਂ ਨਾਲ ਇੱਥੇ ਆਏ ਆ ਸੋ ਕੁੜੀ ਦੇਖ ਲਓ ਤੁਸੀਂ ਅੰਦਰ ਆ 16 ਸਾਲ ਦੀ ਹੈ ਉਹਨਾਂ ਵੀ ਆਪਣੇ ਬਿਆਨ ਦਿੱਤੇ ਆ ਉਹ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਏਗੀ ਲੜਕੇ ਦੀ ਕਿੰਨੀ ਉਮਰ ਸੀ ਉਹ ਵੀ 19 ਸਾਲ ਦਾ ਲੜਕਾ ਕਹਿੰਦੇ ਉਹ ਬਾਲਗ ਸੀ ਲੱਗਦਾ ਨਾ ਬਾਲਗ ਹੀ ਜਿਹਾ ਸੀ ਨਾ ਬਾਲਗ ਹੀ ਜਿਹਾ ਸੀ ਅਸੀਂ ਸੈਮੀਨਾਰ ਕਰ ਰਹੇ ਹਾਂ ਜਗਾ ਜਗਾ ਤੇ ਅਸੀਂ ਅਵੇਅਰ ਕਰ ਰਹੇ ਹਾਂ ਕਿ 18 ਸਾਲ ਤੋਂ ਘੱਟ ਬੱਚੀ ਦੇ ਮੈਰਿਜ ਨਹੀਂ ਕਰਨੀ 2 ਸਾਲ ਦੀ ਸਜ਼ਾ ਤੇ 1 ਲੱਖ ਜੁਰਮਾਨਾ ਹੈ ਸੋ ਇਹ ਚੀਜ਼ਾਂ ਅਵੇਅਰ ਅੱਗੇ ਵੀ ਇੱਕ ਸਾਲ ਪਹਿਲੇ ਇਸੇ ਮੌਕਮ ਪੁਰੇ ਜੀ ਅਸੀਂ ਇਸ ਚੀਜ਼ ਨੂੰ ਅਸੀਂ ਰੈਸਕਿਊ ਕੀਤਾ ਸੀ ਲੜਕੀ ਦਾ ਵਿਆਹ ਹੋ ਰਿਹਾ ਸੀ ਉੱਥੇ ਜਾ ਕੇ ਅਸੀਂ ਰੁਕਵਾਇਆ ਸੀ ਪਰ ਇਹ ਕੰਮ ਅਸੀਂ ਹੋਣ ਨਹੀਂ ਦੇਣਾ ਸਾਡੀ ਇਹ ਜੋ ਹਮੇਸ਼ਾ ਇਹਨਾਂ ਲੜਕੀਆਂ ਲਈ ਖੜੀ ਹੈ ਔਰਤਾਂ ਲਈ ਖੜੀ ਹੈ ਜੋ ਗਲਤ ਹੋਏਗਾ ਅਸੀਂ ਨਾਲ ਕਾਰਨ ਕੀ ਹੈ ਮੈਮ ਲਵ ਮੈਰਿਜ ਸੀ ਨਾ ਅਰੇਂਜ ਮੈਰਿਜ ਅਰੇਂਜ ਮੈਰਿਜ ਕਹੇ ਰ ਅਰੇਂਜ ਮੈਰਿਜ ਕਹੇ ਬਾਕੀ ਹੁਣ ਪੁਲਿਸ ਆਈ ਹੈ ਉਹ ਆਪਣੇ ਇਨਕੁਆਇਰੀ ਕਰ ਰਹੀ ਹੈ ਮੈਡਮ ਕਿਹੜੀ ਲੜਕੀ ਕੋਲੋਂ ਵਿਆਹ ਕਰਵਾ ਰਹੀ ਹੈ ਲੇਡੀਜ਼ ਨੂੰ ਪ੍ਰਧਾਨ ਹੈਗੀ ਕਿਰਾ ਵਿਆਹ ਕਰਵਾ ਰਹੀ ਸੀ ਜੀ ਉਹ ਦਾਦੀ ਉਹਨਾਂ ਦੀ ਦਾਦੀ ਹੈ ਜੋ ਵਿਆਹ ਕਰਾ ਰਹੀ ਹੈ ਕੀ ਨਾਮ ਕੀ ਹੈ ਲੇਡੀਸ ਜੇਕਰ ਆਪਰੇ ਉਹਨੂੰ ਪ੍ਰਧਾਨ ਨਿਮੋ ਪ੍ਰਧਾਨ کہہ ਰਹੀ ਹੈ ਠੀਕ ਹੈ ਹਾਂਜੀ ਬਾਕੀ ਤੁਸੀਂ ਉਹਨਾਂ ਦਾ ਖਿਆਲ ਲਵੋ ਜੀ ਮੈਂ ਸਪਨਾ ਪਟਿਆ ਸੋਸ਼ਲ ਵਰਕਰ ਜੀ ਅੱਜ ਜਿਸ ਦਾ ਸਪਨਾ ਮੈਰਾ ਜੀ ਨੇ ਮੈਨਾਂ ਗੱਲ ਕੀਤੀ ਸੀ ਰਾਤੀ ਕਿ ਇਸਰੇ ਸਾਹ ਛੋਟੀ ਨਾਬਾਲਗ ਲੜਕੀ ਦਾ ਸ਼ਾਦੀ ਹੋ ਰਹੀ ਹੈ ਤੁਸੀਂ ਉਸ ਸ਼ਾਦੀ ਨੂੰ ਰੁਕਵਾਉਣਾ ਵਾ ਜਦੋਂ ਅਸੀਂ ਸਿਰੇ ਛਾਪਾ ਮਾਰਿਆ ਤੇ ਉੱਥੋਂ ਜਾ ਚੁੱਕੇ ਸੀਗੇ ਇੱਥੇ ਆ ਕੇ ਅਸੀਂ ਜਦੋਂ ਇਨਕੁਆਰੀ ਕੀਤੀ ਇਹ ਲੜਕੀ 16 ਸਾਲ ਦੀ ਹੈ ਤੇ ਲੜਕੀ ਘਰਾਈ ਹੋਈ ਹੈ ਕਹਿੰਦੀ ਵੀ ਹੈ ਕਿ ਲਵ ਮੈਰਿਜ ਨਹੀਂ ਹੈ ਅਰੇਂਜ ਮੈਰਿਜ ਹੈ ਉਸ ਤੋਂ ਬਾਅਦ ਮੈਂ ਦਾਦੀ ਨਾਲ ਗੱਲ ਕੀਤੀ ਨਿੰਮੋ ਪਰਦਾਨ ਦਾਦੀ ਦਾ ਨਾਮ ਹੈ ਤੇ ਉਹ ਦਾਦੀ ਨੇ ਮੈਨੂੰ ਦੱਸਿਆ ਕਿ ਉਸ ਲੜਕੀ ਦੀ ਮਾਂ ਕਿਸੇ ਲੜਕੇ ਨਾਲ ਬੰਦੇ ਨਾਲ ਭੱਜ ਗਈ ਹੈ ਤੇ ਮੇਰੇ ਕੋਲ ਕੱਲਿਆ ਛੋੜ ਗਈ ਹੈ ਉਸ ਐਸ ਲੜਕੀ ਦੇ ਕਿਸੇ ਹੋਰ ਲੜਕੇ ਨਾਲ ਨਜਾਇਜ਼ ਬੰਧਨ ਹੈ ਤੇ ਇਹ ਦੋੜਨਾ ਚਾਹਦੀ ਸੀ ਕਿਸੇ ਹੋਰ ਨਾਲ ਤੇ ਮੈਨੂੰ ਪਤਾ ਲੱਗ ਗਿਆ ਤੇ ਮੈਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਦਾ ਰੋਕਾ ਕੀਤਾ ਵਾ ਤੇ ਵਿਆਹ ਹਲੇ 2-3 ਸਾਲ ਬਾਅਦ ਕਰਨਾ ਵਾ ਅੱਜ ਵਿਆਹ ਨਹੀਂ ਸੀ ਅੱਜ ਰੋਕਾ ਹੈ ਜਿਹਦੇ ਨਾਲ ਮੈਂ ਕਿਹਾ ਕਿ ਰੋਕੇ ਦੀਆਂ ਫੋਟੋਆਂ ਦਿਖਾ ਜੋ ਸੈਰੇਮਨੀ ਹੋਈ ਹੈ ਸਾਨੂੰ ਪ੍ਰੂਫ ਦੇ ਦਿਓ ਕਿ ਅਗਰ ਤੁਸੀਂ ਰੋਕਾ ਹੀ ਕੀਤਾ ਹੈ ਤੇ ਸਾਨੂੰ ਉਹਦਾ ਪ੍ਰੂਫ ਦੇ ਦਿਓ ਤੇ ਦੇਖੋ ਜੇ ਪ੍ਰੂਫ ਦਿੰਦੀ ਹੈ ਰੋਕੇ ਦੇ ਤੇ ਫਿਰ ਤੇ ਚਲੋ ਫਿਰ ਵੈਸੇ ਤੇ ਚਲੋ ਮੈਂ ਇੱਕ ਗੁਨਾਹ ਹੀ ਹੈ ਛੋਟੇ ਬੱਚੇ ਦਾ ਰੋਕਾ ਵੀ ਕਰਨਾ ਲੇਕਿਨ ਉਹਨਾਂ ਨੇ ਜਿਹੜੀ ਮਜਬੂਰੀ ਦੱਸੀ ਮੈਨੂੰ ਅੰਦਰ ਉਹ ਇਹ ਕਹਿੰਦੇ ਸੀ ਕਿ ਇਹਦੇ ਬਾਹਰ ਕਿਤੇ ਨਜਾਇਜ਼ ਬੰਧ ਨੇ ਤੇ ਇਹ 도ੜਨਾ 도ੜਨਾ ਜਾਏ ਇਸ ਕਰਕੇ ਮੈਂ ਆਪਣੀ ਇੱਜ਼ਤ ਨੂੰ ਛੁਪਾਉਂਦੇ ਹੋਏ ਇਹਦਾ ਜ ਰੋਕਾ ਕੀਤਾ ਤੇ ਅਸੀਂ ਪੁਲਿਸ ਨੂੰ ਇਨਫਾਰਮ ਕਰ ਦਿੱਤਾ ਹੈ ਮੀਡੀਆ ਵੀ ਆ ਪਹੁੰਚ ਚੁੱਕੀ ਹੈ ਬਾਲ ਵਿਕਾਸ ਵਾਲੇ ਵੀ ਪਹੁੰਚ ਚੁੱਕੇ ਨੇ ਜੋ ਬੰਦੀ ਕਾਰਵਾਈ ਹੋਏਗੀ ਬੀਚ ਬਚਾਅ ਹੋਏਗਾ ਜਾਂ ਇਹਨਾਂ ਨੂੰ ਸਜ਼ਾ ਹੋਏਗੀ ਜਾਂ ਕੀ ਹੋਏਗਾ ਉਹ ਬੰਦੀ ਕਰੀ ਉਹ ਆਉਣ ਵਾਲ ਕੁੜੀ ਦਾ ਵਿਆਹ ਹੋ ਰਿਹਾ ਸੀ 16 ਸਾਲ ਦੀ ਕੁੜੀ ਦਾ ਕੀ میٹرਕ ਦੇਖੋ ਜੀ ਅੱਜ ਮੌਕੇ ਤੇ ਆਇਆ ਹੈ ਕੁੜੀ ਦਾ ਨਾਮ ਤਾਂ ਮੈਨੂੰ ਨਹੀਂ ਪਤਾ ਪਰ ਲੈ ਆਪਾਂ ਨੂੰ ਥਾਣੇ ਲੈ ਜਾ ਰਹੇ ਨੇ ਇਹਦੀ ਦਾਦੀ ਨੂੰ ਲੈ ਕੇ ਚੱਲੇ ਆ ਨਾਲ ਠੀਕ ਹੈ ਬਾਕੀ ਜੋਸ਼ ਤਾਂ ਨਿਕਲੇਗਾ ਉਸ ਮਸਾਲੇ ਕੀ ਗੱਲਬਾਤ ਹੋਈ ਹੈ ਇਹ ਪਰਿਵਾਰ ਦੇ ਨਾਲ ਤੁਹਾਡੀ ਤੁਹਾਰ ਨੇ ਕਹਿੰਦੇ ਵੀ ਸਾਡੀ ਆਪਣੇ ਐਸੀ ਮਲਕੀ ਮੰਗਣੀ ਕਰਾਉ ਕਰ ਰਹੇ ਸੀ ਲੇਕਰ ਹੁਣ ਜਾ ਕੇ ਆਪਾਂ ਥਾਣੇ ਵਿੱਚ ਨਾਲ ਕੋਈ ਪੁੱਛ ਪੁੱਛ ਕਰਦੇ ਹਾਂ ਤੇ ਮੁੰਡੇ ਵਾਲੇ ਪੱਜ ਗਏ ਨੇ ਇਥੋਂ ਮੁੰਡੇ ਵਾਲੇ ਮੈਂ ਤਾਂ ਹੁਣ ਮੌਕੇ ਇੱਥੇ ਆਇਆ ਜੀ ਮੁੰਡੇ ਵਾਲੇ ਮੇਰੇ ਕੋਲ ਹੁਣ ਮਿਲੇ ਨਹੀਂ ਮਾਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰ ਇਹ ਮੰਗਣੀ ਹਾਲੇ ਮੈਂ ਮੋਕਰੇ ਆਏ ਹਾਲੇ ਹੀ ਕੋਈ ਪੋਸ਼ਕਤਾ ਕਰਦੇ ਆਪਾਂ ਹਾਂ ਦੇ ਵਿੱਚ ਹੀ ਗਮ ਚੱਲ ਰਿਹਾ ਸੀ ਨਹੀਂ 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 ਇਹ ਕਿੰਨਾ ਕਰ ਬਾਹਰ ਚੱਲ ਰਿਹਾ ਇਹ ਕਿਤੇ ਹੁਣ ਵੇਖਣੇ ਲਾ ਕੇ ਪੋਸ਼ਕਤਾ ਕਰਦੇ ਜੀ ਇਹਨਾਂ ਨੇ ਮੰਗਣੀ ਦੀਆਂ ਜਾਂ ਕੋਈ ਵਿਆਹ ਦੀਆਂ ਅੱਜ ਨਹੀਂ ਫੋਟੋ ਨਹੀਂ ਹਾਲੇ ਮੈਨੂੰ ਕੋਈ ਵਿਖਾਈ ਇਹਨਾਂ ਨੇ ਮੈਂ ਦੇਖਦਾ ਫੋਨ ਆਪਾਂ ਲਿਆ ਨਾ ਕੋ ਜੋ ਫੋਟੋ ਨੂੰਨ ਕੀ ਕਹਿੰਦਾ ਜੀ ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ ਨਹੀਂ ਨਹੀਂ ਨਾਬਾਲਕ ਹੈ ਹਾਂ ਜੀ ਨਾਵਾਲਕਾ ਕਰ ਲਈ ਕੀਤੀਏਗੀ ਨਾਵਾਲਕਾ ਪੁੱਤਰੀ ਨੇ ਵਿਆਹ ਦੇਖ ਕਰੋ ਨਾਵਾਲਕਾ ਹੀ ਫਿਰ ਗੈਰਕਾਨੂੰਨੀ ਆ ਠੀਕ ਆ ਕੁੜੀ ਦੇ ਕਾਗਜ਼ ਚੈੱਕ ਕੀਤੇ ਹਾਂ ਕਾਗਜ਼ ਚੈੱਕ ਕਰਾਂਗਾ ਆਪਾਂ ਪ੍ਰੂਫ ਲੰਮਾ ਕਰਨਾ ਉਹ ਕਰ ਲਈ ਕੀਤੀਏਗੀ ਜੀ ਹਾਂ ਕਰ ਲਈ ਕੁੜੀ ਦੇ ਨਾਲ ਗੱਲਬਾਤ ਹੋਈ ਹੈ ਤੁਹਾਡੀ ਉਹ ਕੀ ਕਹਿੰਦੀ ਕੁੜੀ ਕੁੜੀ ਇਹ ਲੋਕ ਇਹਨੇ ਮਨਾਵਾਲਕਾ ਕੁੜੀ ਬੱਚੀ ਸਹਿਮੀ ਹੋਈ ਆ ਠੀਕ ਆ ਉਹਨੂੰ ਆਪਾਂ ਆ ਕੁੜੀ ਭਵਾਵਾਂਗੇ ਫਿਰ ਭਾਗ ਨੂੰ ਪੁੱਛਾਂਗੇ ਠੀਕ ਆ ਇਹ ਹਾਲ ਫਿਲਹਾਲ ਫਿਲਹਾਲ ਆਪਾਂ ਲੜਕੇ ਨੂੰ ਕੁਝ ਨਹੀਂ ਕਰੇ ਕਿਤੇ ਜਰਾ ਸੀ ਉਹ ਬੜੀ ਸਹੀ ਹੋਈ ਆ ਠੀਕ ਆ ਆਪਾਂ ਉਹਨੂੰ ਪੁੱਛ ਕੇ ਫੇਰ ਆਪਾਂ ਪੁੱਛਾਂਗੇ ਠੀਕ ਹੈ ਕਿ ਕੀ ਹੈ ਕਿ ਇਹ ਮੁੰਡੇ ਵਾਲਾ ਤੇ ਨਾਮ ਜੋ ਜੋ ਹਾਂ ਜੋ ਜੋ ਸਾਹਮਣੇ ਆਏਗਾ ਉਹ ਉਹ ਪਤਾ ਕਰਵਾਏ ਕਿਤੇ